ਦੱਸੋ ਪੁੱਤ, ਕੀ ਹੋਇਆ ਤੁਹਾਡੇ ਨਾਲ?
ਸਰ ਜੀ ਕੋਈ ਨਹੀਂ ਸਰ ਜੀ, ਉਹ ਕਹਿੰਦੇ ਫੋਟੋਆਂ ਖਿੱਚਣੀਆਂ ਆ ਜੀ। ਅਸੀਂ ਸਰ ਫੋਟੋ ਖਿੱਚਣਗੇ, ਉਹ ਅਸੀਂ ਆਪਣੀਆਂ ਹੀ ਖਿੱਚਦੇ ਸੀਗੇ ਹਨਾ, ਉਹ ਸਰ ਪਤਾ ਨਹੀਂ ਲੱਗਾ ਕਦੋਂ ਉੱਤੇ ਚੜ ਗਿਆ ਜੀ ਉਹਦੇ ਉੱਤੇ।
ਇਹ ਟ੍ਰੇਨ ਦੇ ਡੱਬੇ ਤੇ ਚੜਿਆ ਉੱਪਰ?
ਹਾਂਜੀ ਹਾਂਜੀ, ਟ੍ਰੇਨ ਦੇ ਡੱਬੇ ਉੱਤੇ।
ਉੱਪਰ ਫੋਟੋ ਖਿਚਾਉਣ ਲੱਗਾ ਸੀ?
ਨਹੀਂ ਨਹੀਂ ਸਰ ਜੀ, ਪਤਾ ਫੋਟੋ ਨਹੀਂ ਖਿਚਾਉਣ ਲੱਗਾ ਸੀ।
ਤੇਰਾ ਨਾਮ ਕੀ ਹੈ?
ਪਤਾ ਨਹੀਂ ਕਿੱਦਾਂ ਚੜ੍ਹ ਮੇਰਾ ਨਾਮ ਸਰ ਲਵ।
ਤੇਰਾ ਨਾਮ ਕੀ ਹੈ? ਪਿਤਾ ਦਾ ਨਾਮ ਕੀ ਆ?
ਦਵਿੰਦਰ।
ਕਿਹੜੇ ਪਿੰਡ ਤੋਂ?
ਬੈਂਜਾ ਤੋਂ ਜੀ।
ਸਕੂਲੋਂ ਛੁੱਟੀ ਕੀਤੀ ਸੀ?
ਹਾਂਜੀ ਸਰ ਜੀ।
ਗਏ ਨਹੀਂ ਸਕੂਲੇ?
ਚੱਲੇ ਸੀ ਸਰ, ਉਹ ਫੋਟੋ ਖਿੱਚਣ ਦਾ ਪਲਾਨ ਜਿਹਾ ਬਣ ਗਿਆ ਸੀ ਸਰ ਉਹ।
ਆ ਇੱਧਰ ਕਰ। ਇੱਕ ਮਿੰਟ।
ਨਹੀਂ ਸਰ ਜੀ।
ਕੀ ਨਾਮ ਤੇਰਾ?
ਪਵਨ। ਫੋਟੋਆਂ ਖਿੱਚਦੇ।
ਡੈਡੀ ਦਾ ਕੀ ਨਾਮ ਆ?
ਸਰ ਜੀ
ਤੇ ਕਿੱਥੋਂ, ਕਿਹੜਾ ਪਿੰਡ ਆ? ਹੈ?
ਡੇਰੀ ਵਾਲ।
ਕੀ ਕਰਨ ਗਏ ਸੀ ਰੇਲਵੇ ਤੇ?
ਫੋਟੋ ਖਿੱਚਣ ਗਏ ਸੀ ਨਾ ਤਾਂ ਉਹ ਅਚਾਨਕ ਚੜ੍ਹ
ਹੂੰ।
ਕਿਹੜੇ ਸਕੂਲ ਪੜ੍ਹਦੇ ਆ?
ਇੱਥੇ ਬੋਏ ਸਕੂਲ।
ਤੇ ਸਕੂਲੋਂ ਛੁੱਟੀ ਲਈ ਆ?
ਮੋਬਾਈਲ ਇਹਨਾਂ ਦੇ।
ਤੇ ਸਕੂਲ ਸਕੂਲੋਂ ਛੁੱਟੀ ਲਈ ਆ?
ਉਹ ਯਾਰ ਮਾੜਾ ਬਾਹਰ ਪਿੱਛੇ ਕਰ ਦਿਓ ਯਾਰ।
ਸਕੂਲੇ ਗਏ ਨਹੀਂ ਨਾ ਅੱਜ, ਫੋਟੋ ਖਿੱਚਣ ਗਏ।
ਤੇ ਵਰਦੀ ਤੇ ਤੁਸੀਂ ਸਕੂਲ ਦੀ ਪਾਈ ਆ?
ਸਕੂਲੇ ਨਹੀਂ ਗਏ ਨਾ।
ਕਿਹੜਾ ਉਹ ਕਿੱਥੋਂ ਦਾ ਹੈ?
ਪੜ੍ਹਦੇ ਕਿੰਨਵੀਂ ਚੋਂ?
ਲੋਹੇ ਦਾ।
ਉਹ ਪੜ੍ਹਦੇ ਕਿੰਨਵੀਂ ਚੋਂ? ਗਿਆਰਵੀਂ ਕਿ ਨਹੀਂ?
ਨਹੀਂ ਸਰ ਜੀ, ਅਸੀਂ ਗਿਆਰਵੀਂ ਚੋਂ ਪਲੱਸ ਟੂ ਪਲੱਸ ਟੂ।
ਉਹ ਪਲੱਸ ਟੂ ਚ।
ਕਿਹੜਾ ਸਕੂਲ ਆ ਹੈ?
ਉਹਨਾਂ ਦਾ ਕਰਨ
ਬੈਗ ਸੀਗੇ ਇਹਨਾਂ ਦੇ ਕੋਲ, ਬੈਗ ਉੱਥੇ ਸੁੱਟਿਆ।
ਬੈਗ ਉੱਥੇ ਸੁੱਟਿਆ?
ਅੰਕਲ ਲੈ ਕੇ ਤੁਹਾਨੂੰ ਆਉਣਾ ਸੀ ਬੈਗ।
ਉਹਨੂੰ ਸਾਡੀ ਚੱਕ ਕੇ ਲੈ ਆਏ ਉਹ ਤੋਂ ਅਸੀਂ, ਉਹ ਤੇ ਮੁੰਡੇ ਦੀ ਭੂਆ ਲੱਗੀ ਜੀ, ਉਹ ਤੋਂ ਉਹਨੂੰ ਲੈ ਕੇ ਆਂਦਾ ਸੀ ਡਾਕਟਰਾਂ ਨੇ।
ਕਿਹੜੀ ਭੂਆ? ਕਿੱਥੇ ਲੱਗੀ ਭੂਆ?
ਪਤਾ ਨਹੀਂ ਸਰ ਜੀ, ਉਹ ਇੱਧਰ ਆਓ ਜੀ।
ਉਹ ਭਾਈ ਸਾਹਿਬ, ਪ੍ਰੈਸ ਵਾਲੇ ਰਹੋ ਇੱਥੇ, ਬਾਕੀ ਸਿਵਲ ਦੇ ਬੰਦੇ ਸਾਰੇ ਬਾਹਰ ਚੱਲ ਜਾਓ, ਚੱਲ ਜਾਓ ਬਾਹਰ, ਚਲੋ ਯਾਰ ਬਾਹਰ।
ਜੋ ਕਿ ਸਤਾਰਾਂ ਸਾਲ ਉਮਰ ਦਾ ਲੜਕਾ ਸੀ, ਸਨ of Dalvinder Singh, Kaloya ਪਿੰਡ ਦਾ ਸੀ। ਉਹ ਮਰੀਜ਼ ਲੈ ਕੇ ਆਇਆ ਸਾਡੇ ਕੋਲ। ਸੁਣਨ ਚ ਆਇਆ ਕਿ ਸ਼ਾਇਦ ਉਹ ਰੇਲਵੇ ਲਾਈਨ ਦੇ ਵਿੱਚ ਉਹਨੂੰ ਕਰੰਟ ਪਿਆ ਉੱਥੇ ਰੇਲਵੇ ਲਾਈਨ ਤੋਂ, ਤੇ ਉਹ ਉਹਦਾ ਕਾਫੀ ਬਰਨ ਹੋਇਆ ਸੀ। ਅਸੀਂ ਉਹਦੀ ਮੁੱਢਲੀ ਸਹਾਇਤਾ ਦੇ ਕੇ ਉਹਨੂੰ ਅਸੀਂ ਵੱਡੇ ਹਸਪਤਾਲ ਭੇਜ ਦਿੱਤਾ ਹੈ ਕਿ
ਕਿੰਨੇ ਪਰਸੈਂਟ ਸੀ?
ਅ, ਸੜਨ ਦਾ ਪਰ ਸਾਰਾ ਅੱਗੋਂ ਫਰੰਟ ਉਹਦਾ ਉੱਪਰੋਂ ਲੈ ਕੇ ਨੀਚੇ ਤੱਕ ਸਾਰਾ ਜਲਿਆ ਹੋਇਆ ਸੀ ਬੱਚਾ।
ਦੱਸੋ ਪੁੱਤ, ਕੀ ਹੋਇਆ ਤੁਹਾਡੇ ਨਾਲ?
ਸਰ ਜੀ ਕੋਈ ਨਹੀਂ ਸਰ ਜੀ, ਉਹ ਕਹਿੰਦੇ ਫੋਟੋਆਂ ਖਿੱਚਣੀਆਂ ਆ ਜੀ। ਅਸੀਂ ਸਰ ਫੋਟੋ ਖਿੱਚਣਗੇ, ਉਹ ਅਸੀਂ ਆਪਣੀਆਂ ਹੀ ਖਿੱਚਦੇ ਸੀਗੇ ਹਨਾ, ਉਹ ਸਰ ਪਤਾ ਨਹੀਂ ਲੱਗਾ ਕਦੋਂ ਉੱਤੇ ਚੜ ਗਿਆ ਜੀ ਉਹਦੇ ਉੱਤੇ।
ਇਹ ਟ੍ਰੇਨ ਦੇ ਡੱਬੇ ਤੇ ਚੜਿਆ ਉੱਪਰ?
ਹਾਂਜੀ ਹਾਂਜੀ, ਟ੍ਰੇਨ ਦੇ ਡੱਬੇ ਉੱਤੇ।
ਉੱਪਰ ਫੋਟੋ ਖਿਚਾਉਣ ਲੱਗਾ ਸੀ?
ਨਹੀਂ ਨਹੀਂ ਸਰ ਜੀ, ਪਤਾ ਫੋਟੋ ਨਹੀਂ ਖਿਚਾਉਣ ਲੱਗਾ ਸੀ।
ਤੇਰਾ ਨਾਮ ਕੀ ਹੈ?
ਪਤਾ ਨਹੀਂ ਕਿੱਦਾਂ ਚੜ੍ਹ ਮੇਰਾ ਨਾਮ ਸਰ ਲਵ।
ਤੇਰਾ ਨਾਮ ਕੀ ਹੈ? ਪਿਤਾ ਦਾ ਨਾਮ ਕੀ ਆ?
ਦਵਿੰਦਰ।
ਕਿਹੜੇ ਪਿੰਡ ਤੋਂ?
ਬੈਂਜਾ ਤੋਂ ਜੀ।
ਸਕੂਲੋਂ ਛੁੱਟੀ ਕੀਤੀ ਸੀ?
ਹਾਂਜੀ ਸਰ ਜੀ।
ਗਏ ਨਹੀਂ ਸਕੂਲੇ?
ਚੱਲੇ ਸੀ ਸਰ, ਉਹ ਫੋਟੋ ਖਿੱਚਣ ਦਾ ਪਲਾਨ ਜਿਹਾ ਬਣ ਗਿਆ ਸੀ ਸਰ ਉਹ।
ਆ ਇੱਧਰ ਕਰ। ਇੱਕ ਮਿੰਟ।
ਕੀ ਨਾਮ ਤੇਰਾ?
ਫੋਟੋਆਂ ਖਿੱਚਦੇ।
ਡੈਡੀ ਦਾ ਕੀ ਨਾਮ ਆ?
ਸਰ ਜੀ
ਤੇ ਕਿੱਥੋਂ, ਕਿਹੜਾ ਪਿੰਡ ਆ? ਹੈ?
ਡੇਰੀ ਵਾਲ।
ਕੀ ਕਰਨ ਗਏ ਸੀ ਰੇਲਵੇ ਤੇ?
ਫੋਟੋ ਖਿੱਚਣ ਗਏ ਸੀ ਨਾ ਤਾਂ ਉਹ ਅਚਾਨਕ ਚੜ੍ਹ
ਹੂੰ।
ਕਿਹੜੇ ਸਕੂਲ ਪੜ੍ਹਦੇ ਆ?
ਇੱਥੇ ਬੋਏ ਸਕੂਲ।
ਤੇ ਸਕੂਲੋਂ ਛੁੱਟੀ ਲਈ ਆ?
ਮੋਬਾਈਲ ਇਹਨਾਂ ਦੇ।
ਤੇ ਸਕੂਲ ਸਕੂਲੋਂ ਛੁੱਟੀ ਲਈ ਆ?
ਉਹ ਯਾਰ ਮਾੜਾ ਬਾਹਰ ਪਿੱਛੇ ਕਰ ਦਿਓ ਯਾਰ।
ਸਕੂਲੇ ਗਏ ਨਹੀਂ ਨਾ ਅੱਜ, ਫੋਟੋ ਖਿੱਚਣ ਗਏ।
ਤੇ ਵਰਦੀ ਤੇ ਤੁਸੀਂ ਸਕੂਲ ਦੀ ਪਾਈ ਆ?
ਸਕੂਲੇ ਨਹੀਂ ਗਏ ਨਾ।
ਇੱਕ ਮਿੰਟ।